ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ canada vich punjabi official channel. ਸਾਡੇ 1.6 ਮਿਲੀਅਨ 16 ਲੱਖ ਦੇ ਪਰਿਵਾਰ ਦੇ ਵਿੱਚ ਤੁਹਾਡਾ ਸਵਾਗਤ ਹੈ, ਕੈਨੇਡਾ ਦਾ ਸਭ ਤੋਂ ਵੱਡਾ ਪੰਜਾਬੀ ਕਮਿਊਨਿਟੀ ਪੇਜ। ਪਿਆਰੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੈਨੇਡਾ ਦੇ ਵਿੱਚ ਪਾਸ ਹੋਏ ਨਵੇਂ ਕਾਨੂੰਨ ਬਿੱਲ C18 online news act ਕਾਰਨ ਫੇਸਬੁੱਕ ਅਤੇ ਇੰਸਟਾਗ੍ਰਾਮ ਵਰਗੇ ਪਲੇਟਫਾਰਮਾਂ ਨੇ ਖਬਰਾਂ ਵਾਲੇ ਪੇਜਾਂ ਤੇ ਪਾਬੰਦੀ ਲਗਾ ਦਿੱਤੀ ਹੈ। ਇਸ ਕਾਨੂੰਨ ਤਹਿਤ ਸੋਸ਼ਲ ਮੀਡੀਆ ਕੰਪਨੀਆਂ ਨੂੰ ਖਬਰਾਂ ਦਿਖਾਉਣ ਲਈ ਮੀਡੀਆ ਅਦਾਰੇ ਨੂੰ ਭੁਗਤਾਨ ਕਰਨਾ ਪੈਂਦਾ ਹੈ, ਜਿਸ ਦੇ ਵਿਰੋਧ ਦੇ ਵਿੱਚ ਕੰਪਨੀਆਂ ਨੇ ਕੈਨੇਡਾ ਦੇ ਵਿੱਚ ਨਿਊਜ਼ ਲਿੰਕ ਪੂਰੀ ਤਰ੍ਹਾਂ ਬੰਦ ਕਰ ਦਿੱਤੇ ਨੇ। ਇਸੇ ਤਰ੍ਹਾਂ ਦੀਆਂ ਸਖਤ ਮੀਡੀਆ ਨੀਤੀਆਂ ਅਤੇ ਸੈਂਸਰਸ਼ਿਪ ਕਾਰਨ ਹੋਰਨਾਂ ਕਈ ਦੇਸ਼ਾਂ ਵਿੱਚ ਵੀ ਪੰਜਾਬੀ ਖਬਰਾਂ ਵਾਲੇ ਪੇਜ ਦਿਖਾਈ ਦੇਣੇ ਬੰਦ ਹੋ ਗਏ ਨੇ। ਇਸ ਮੁਸ਼ਕਲ ਦੌਰ ਦੇ ਵਿੱਚ ਆਪਣੇ ਕਾਰੋਬਾਰ ਅਤੇ ਸੇਵਾਵਾਂ ਨੂੰ ਸਹੀ ਦਰਸ਼ਕਾਂ ਤੱਕ ਪਹੁੰਚਾਉਣਾ ਬਹੁਤ ਔਖਾ ਹੋ ਗਿਆ, ਪਰ ਤੁਹਾਨੂੰ ਹੁਣ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ। ਜੀ ਹਾਂ, ਜੇਕਰ ਤੁਸੀਂ ਆਪਣੇ ਕਾਰੋਬਾਰ ਨੂੰ ਲੈ ਕੇ ਚਿੰਤਤ ਹੋ ਤਾਂ ਇਹ ਵੀਡੀਓ ਤੁਹਾਡੇ ਬੇਹੱਦ ਕੰਮ ਦੀ ਰਹਿਣ ਵਾਲੀ ਆ ਤੇ ਵੀਡੀਓ ਨੂੰ ਦੇਖਣ ਤੋਂ ਬਾਅਦ ਸ਼ੇਅਰ ਕਰਨਾ ਤੁਹਾਡਾ ਫਰਜ਼ ਬਣਦਾ, ਤਾਂ ਕਿ ਭਰਪੂਰ ਜਾਣਕਾਰੀ ਹਰੇਕ ਤੱਕ ਪਹੁੰਚ ਸਕੇ। ਸਾਡਾ ਪੇਜ ਲਗਾਤਾਰ ਸਰਗਰਮ ਹੈ ਅਤੇ ਕੈਨੇਡਾ ਦੇ ਵਿੱਚ ਸਭ ਤੋਂ ਵੱਡਾ ਪੰਜਾਬੀ ਕਮਿਊਨਿਟੀ ਪੇਜ ਹੋਣ ਦੇ ਨਾਤੇ ਅਸੀਂ ਤੁਹਾਡੀ ਆਵਾਜ਼ ਨੂੰ ਲੱਖਾਂ ਲੋਕਾਂ ਤੱਕ ਪਹੁੰਚਾਉਣ ਲਈ ਹਮੇਸ਼ਾ ਹਾਜ਼ਰ ਹਾਂ। ਅਸੀਂ ਕੀ ਕੁਝ ਪ੍ਰਮੋਟ ਕਰਦੇ ਹਾਂ, ਆਓ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਦੱਸਦੇ ਹਾਂ। ਅਸੀਂ ਹਰ ਕਿਸਮ ਦੇ ਕਾਰੋਬਾਰ ਅਤੇ ਸੇਵਾਵਾਂ ਦੀ ਬਿਹਤਰੀਨ ਪ੍ਰਮੋਸ਼ਨ ਕਰਦੇ ਹਾਂ, ਜਿਸ ਦੇ ਵਿੱਚ ਸ਼ਾਮਲ ਨੇ ਵਪਾਰਕ ਪ੍ਰਮੋਸ਼ਨ, ਰੈਸਟੋਰੈਂਟ, ਗਰੋਸਰੀ ਸਟੋਰ ਜਾਂ ਕਿਸੇ ਵੀ ਨਵੇਂ ਕਾਰੋਬਾਰ ਦੀ ਮਸ਼ਹੂਰੀ ਤੁਸੀਂ ਕਰਵਾਉਣੀ ਹੋਵੇ, ਰੀਅਲ ਅਸਟੇਟ ਅਤੇ ਮੋਰਗੇਜ, ਪ੍ਰਾਪਰਟੀ ਦੀ ਖਰੀਦ, ਵੇਚ ਅਤੇ ਲੋਨ ਸੇਵਾਵਾਂ, ਇਮੀਗ੍ਰੇਸ਼ਨ, ਸਟੱਡੀ ਵੀਜ਼ਾ, PR ਜਾਂ ਵਰਕ ਪਰਮਿਟ ਸਲਾਹਕਾਰਾਂ ਲਈ ਇਸ਼ਤਿਹਾਰ, ਸੰਗੀਤ ਅਤੇ ਇਵੈਂਟਸ, ਨਵੇਂ ਗੀਤਾਂ ਦੀ ਰਿਲੀਜ਼, ਫਿਲਮਾਂ ਜਾਂ ਆਉਣ ਵਾਲੇ ਸ਼ੋਜ਼, ਮੇਲਿਆਂ ਦੀ ਪ੍ਰਮੋਸ਼ਨ, ਹੋਰ ਪੇਸ਼ੇਵਰ ਸੇਵਾਵਾਂ, ਟਰੱਕਿੰਗ ਸਕੂਲ, ਅਕਾਊਂਟਿੰਗ, ਇੰਸ਼ੋਰੈਂਸ ਆਦਿ। ਜੇਕਰ ਤੁਸੀਂ ਵੀ ਸਾਡੇ ਨਾਲ ਬ੍ਰਾਂਡ ਕੋਲੈਬੋਰੇਸ਼ਨ ਕਰਨਾ ਚਾਹੁੰਦੇ ਹੋ ਤਾਂ ਅਸੀਂ ਉਹ ਵੀ ਕਰਦੇ ਹਾਂ। ਆਪਣੇ ਕਾਰੋਬਾਰ ਨੂੰ ਅੱਜ ਹੀ ਸਾਡੇ 1.6 ਮਿਲੀਅਨ ਫਾਲੋਅਰਸ ਤੱਕ ਪਹੁੰਚਾਓ। ਪ੍ਰਮੋਸ਼ਨ ਬੁੱਕ ਕਰਨ ਲਈ ਸਾਨੂੰ ਅੱਜ ਹੀ ਪੇਜ ਦੇ ਇਨਬਾਕਸ ਦੇ ਵਿੱਚ ਮੈਸੇਜ ਕਰੋ ਜਾਂ ਫਿਰ ਸਾਡੀ ਈਮੇਲ canadavichpunjabi@yahoo.com ਤੇ ਸੰਪਰਕ ਕਰੋ। ਸਾਡੀ ਟੀਮ ਜਲਦ ਹੀ ਤੁਹਾਡੇ ਦੇ ਨਾਲ ਸੰਪਰਕ ਕਰੇਗੀ। ਤੁਹਾਡੇ ਪਿਆਰ ਅਤੇ ਸਾਥ ਲਈ ਬਹੁਤ-ਬਹੁਤ ਧੰਨਵਾਦ।